ਆਪਣੇ ਸੁਪਰਹਿੱਟ ਗੀਤਾਂ ਜਿਵੇਂ ਕਿ ਦੂਜੀ ਵਾਰ ਪਿਆਰ ਤੇ ਮੰਮੀ ਨੂੰ ਪਸੰਦ ਨਾਲ ਦੇਸ਼ ਭਰ ਦੇ ਵਿੱਚ ਆਪਣੀ ਪਛਾਣ ਬਣਾਉਣ ਵਾਲੇ ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਇੱਕ ਵਾਰ ਫਿਰ ਤੋਂ ਜਿਹੜਾ ਡਿਜੀਟਲ ਮੀਡੀਆ ਤੇ ਚਰਚਾ ਦਾ ਕੇਂਦਰ ਬਣੇ ਹੋਏ ਨੇ। ਇਸ ਵਾਰੀ ਵਜ੍ਹਾ ਕੋਈ ਨਵਾਂ ਗੀਤ ਨਹੀਂ, ਸਗੋਂ ਕੰਸਰਟ ਦੌਰਾਨ ਆਪਣੇ ਇੱਕ ਪ੍ਰਸ਼ੰਸਕ ਪ੍ਰਤੀ ਦਿਖਾਇਆ ਗਿਆ ਪਿਆਰ ਤੇ ਸਨਮਾਨ ਆ। ਹਾਲ ਹੀ ਵਿੱਚ ਮੋਹਾਲੀ ਸਥਿਤ ਸੀਜੀਸੀ ਯੂਨੀਵਰਸਿਟੀ ਦੇ ਵਿੱਚ ਸੁਨੰਦਾ ਸ਼ਰਮਾ ਦਾ ਇੱਕ ਲਾਈਵ ਕੰਸਰਟ ਆਯੋਜਿਤ ਕੀਤਾ ਗਿਆ ਸੀ। ਜਦੋਂ ਸੁਨੰਦਾ ਸਟੇਜ ਤੇ ਪਹੁੰਚੀ ਤਾਂ ਉੱਥੇ ਮੌਜੂਦ ਦਰਸ਼ਕਾਂ ਵਿੱਚ ਭਾਰੀ ਉਤਸ਼ਾਹ ਸੀ। ਇਸ ਦੌਰਾਨ ਭੀੜ ਦੇ ਵਿੱਚੋਂ ਇੱਕ ਪ੍ਰਸ਼ੰਸਕ ਨੇ ਸੁਨੰਦਾ ਦੀ ਤਾਰੀਫ ਕਰਦੇ ਹੋਏ ਕਿਹਾ ਕਿ ਇੱਕ ਤਾਂ ਸਾਨੂੰ ਚਾਹ ਪਸੰਦ ਆ ਤੇ ਦੂਜੀ ਸਾਨੂੰ ਤੁਸੀਂ ਪਸੰਦ ਹੋ। ਫੈਨ ਦੀ ਇਹ ਗੱਲ ਸੁਣ ਕੇ ਸੁਨੰਦਾ ਸ਼ਰਮਾ ਬਹੁਤ ਜ਼ਿਆਦਾ ਖੁਸ਼ ਹੋਈ ਤੇ ਉਹਨਾਂ ਨੇ ਫੈਨ ਨੂੰ ਤੁਰੰਤ ਸਟੇਜ ਤੇ ਬੁਲਾ ਲਿਆ। ਜਦੋਂ ਉਹਨਾਂ ਨੂੰ ਚਾਹਣ ਵਾਲਾ ਸਟੇਜ ਤੇ ਪਹੁੰਚਿਆ ਤਾਂ ਸੁਨੰਦਾ ਨੇ ਸਭ ਦੇ ਸਾਹਮਣੇ ਉਸ ਨੂੰ ਪਿਆਰ ਨਾਲ ਜੱਫੀ ਵੀ ਪਾਈ। ਉਹਨਾਂ ਨੇ ਇੱਥੇ ਹੀ ਬਸ ਨਹੀਂ ਕੀਤੀ, ਸਗੋਂ ਆਪਣੇ ਫੈਨਸ ਦੇ ਵਾਲ ਵੀ ਸਵਾਰੇ ਤੇ ਉਸਦੇ ਬੇਅੰਤ ਪਿਆਰ ਲਈ ਉਸਦਾ ਧੰਨਵਾਦ ਵੀ ਕੀਤਾ। ਇਸ ਖੂਬਸੂਰਤ ਪਲ ਤੇ ਪੂਰਾ ਮਾਹੌਲ ਤਾਲੀਆਂ ਦੇ ਗੜਗੜਾਹਟ ਨਾਲ ਗੂੰਜ ਉੱਠਿਆ। ਫੈਨਸ ਇਸ ਵੀਡੀਓ ਨੂੰ ਬਾਰ-ਬਾਰ ਦੇਖ ਰਹੇ ਨੇ ਤੇ ਸ਼ੋਅ ਤੋਂ ਬਾਅਦ ਸੁਨੰਦਾ ਸ਼ਰਮਾ ਨੇ ਵੀ ਖੁਦ ਇਹ ਵੀਡੀਓ, ਜਿਹੜੀ ਭਾਵੁਕ ਭਰੀ ਵੀਡੀਓ, ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀ ਕੀਤੀ ਹੈ। ਵੀਡੀਓ ਦੇ ਨਾਲ-ਨਾਲ ਉਹਨਾਂ ਨੇ ਇੱਕ ਬਹੁਤ ਹੀ ਖਾਸ ਕੈਪਸ਼ਨ ਵੀ ਲਿਖਿਆ, ਜੋ ਪਿਆਰ ਕਰਦੇ ਨੇ ਉਹ ਤੇ ਗਲੇ ਮਿਲਣ ਦੇ ਹੱਕਦਾਰ ਨੇ। ਸੁਨੰਦਾ ਨੇ ਅੱਗੇ ਵੀ ਲਿਖਿਆ ਕਿ ਇਸ ਵੀਡੀਓ ਉਹਨਾਂ ਦੀ ਰੂਹ ਜਿਹੜੀ ਖੁਸ਼ ਕਰ ਦਿੱਤੀ ਆ। ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਜੋ ਪਿਆਰ ਮਿਲਿਆ ਉਹ ਇਸ ਗੱਲ ਦਾ ਪ੍ਰਮਾਣ ਆ ਕਿ ਉਹਨਾਂ ਦੇ ਉੱਪਰ ਰੱਬ ਦੀ ਕਿਰਪਾ। ਪ੍ਰਸ਼ੰਸਕਾਂ ਨੇ ਇਸ ਵੀਡੀਓ ਨੂੰ ਸਭ ਤੋਂ ਪਿਆਰਾ ਮੂਮੈਂਟ ਕਰਾਰ ਦਿੱਤਾ ਹੈ, ਜੋ ਦਰਸਾਉਂਦਾ ਕਿ ਸੁਨੰਦਾ ਦਾ ਆਪਣੇ ਫੈਨਸ ਪ੍ਰਤੀ ਇਹ ਸਨਮਾਨ ਕਿੰਨਾ ਅਹਿਮ ਆ।